ਭਾਰਤੀ ਫੌਜ ਦੇ ਵੱਲੋਂ ਇੱਕ ਵੱਡਾ ਬਿਆਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਜਿਹੜੀ ਹੈ ਪਾਕਿਸਤਾਨ ਦੇ ਵੱਲੋਂ ਜਿਹੜੇ ਹਮਲੇ ਕੀਤੇ ਗਏ ਨੇ, ਉਹ ਸ਼੍ਰੀ ਦਰਬਾਰ ਸਾਹਿਬ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਸੀ।
ਦੇਖੋ, ਪਾਕਿਸਤਾਨ ਦੇ ਜਿਹੜੇ ਨਾਪਾਕ ਇਰਾਦੇ ਹੈ, ਉਹਨਾਂ ਨੂੰ ਤਾਂ ਜਿੰਨਾ ਵੀ ਵੱਧ ਤੋਂ ਵੱਧ ਜਿਹੜਾ ਹੈਗਾ ਉਹਦੇ ਉੱਤੇ ਸਵਾਲ ਖੜੇ ਕੀਤੇ ਜਾਣ, ਉਹ ਘੱਟ ਹੋਣਗੇ। ਪਾਕਿਸਤਾਨ ਫੌਜ ਦੀ ਹੈ, ਸਰਕਾਰ ਦੀ ਹੈ, ਇਸ ਮੁਲਕ ਦੇ ਅੰਦਰ ਜਿਹੜੇ ਨਾਪਾਕ ਇਰਾਦੇ ਉਹਨਾਂ ਨੂੰ ਅੰਜਾਮ ਦੇਣ ਦੇ ਜਿਹੜੇ ਵੀ ਦਹਿਸ਼ਤੀ ਟੋਲੇ ਆ, ਉਹਨਾਂ ਦਾ ਸਾਰਿਆਂ ਦਾ ਪਿਛੋਕੜ ਪਾਕਿਸਤਾਨ ਨਾਲ ਜੁੜਦਾ ਹੈ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਇੱਕ ਵੱਡਾ ਐਲਾਨ ਕੀਤਾ। ਉਹਨਾਂ ਕਿਹਾ ਹੈ ਕਿ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਜਿਹੜਾ ਹੈ ਬਲੀਦਾਨ ਦਿਵਸ, ਉਹ ਇਸ ਸਾਲ ਮਨਾਇਆ ਜਾਵੇਗਾ।
ਇਹ ਦੇਸ਼ ਅੱਜ ਜਿਸ ਸਥਿਤੀ 'ਚ ਹੈ, ਦੇਸ਼ ਨੂੰ ਜਿਸ ਨੇ ਬਚਾਇਆ, ਤਾਂ ਗੁਰੂ ਤੇਗ ਬਹਾਦਰ ਜੀ ਦਾ ਬਹੁਤ ਵੱਡਾ ਬਲੀਦਾਨ ਹੈ, ਬਹੁਤ ਵੱਡਾ ਯੋਗਦਾਨ ਆ।
ਮਜੀਠਾ ਸ਼ਰਾਬ ਕਾਂਡ ਮਾਮਲੇ, ਅਸੀਂ ਜਿਵੇਂ ਕਿ ਸਾਰੇ ਜਾਣਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਹੁਣ ਤੱਕ ਜਿਹੜੀ ਹੈ 27 ਮੌਤਾਂ ਹੋ ਚੁੱਕੀਆਂ ਨੇ। ਸੋ ਉਹਨਾਂ ਨੇ ਉੱਥੇ ਗੱਜ ਕੇ ਮੰਗ ਕੀਤੀ ਹੈ ਕਿ ਇਹਨਾਂ ਦੋਸ਼ੀਆਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਜਿਨ੍ਹਾਂ ਨੇ ਕਾਰਾ ਕੀਤਾ ਹੈ, ਜਿੱਦਾਂ ਉਹਨਾਂ ਨੇ ਕਿਹਾ ਕਿ ਦੋ ਦਰਜਨ ਤੋਂ ਵਧੇਰੇ ਮੌਤਾਂ ਇਸ ਕਾਂਡ ਦੇ ਵਿੱਚ ਹੋ ਚੁੱਕੀਆਂ, ਜਿਹੜੇ ਦੁਸ਼ਮਣ ਹੈ, ਜਿਨ੍ਹਾਂ ਨੇ ਕਾਰਾ ਕੀਤਾ ਹੈ, ਉਹਨਾਂ ਤੇ ਕਤਲ ਦੇ ਕੇਸ ਚੱਲਣੇ ਚਾਹੀਦੇ, ਸਖਤੀ ਨਾਲ ਪੇਸ਼ ਹੋਣਾ ਚਾਹੀਦਾ ਹੈ।
suniljakhar ਅੱਜ ਵਫਦ ਨੂੰ ਮਿਲੇ ਨੇ ਸ਼ਰਾਬ ਮਾਮਲੇ ਤੇ। ਦੂਸਰੇ ਪਾਸੇ ਜਿਹੜੀ ਹੈ aamadmiparty ਜੋਰਾਂ ਸ਼ੋਰਾਂ ਦੇ ਨਾਲ ਸੂਬੇ ਭਰ ਦੇ ਵਿੱਚ ਪ੍ਰਚਾਰ ਕਰ ਰਹੀ ਹੈ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜੀ ਮੁਹਿੰਮ ਨਸ਼ੇ ਵਿਰੁੱਧ ਚਲਾਈ ਗਈ ਹੈ, ਕਿੱਥੋਂ ਤੱਕ ਸਾਰਥਕ ਹੋਵੇਗੀ?
ਦੇਖੋ, ਜਿੱਥੋਂ ਤੱਕ ਨਸ਼ਿਆਂ ਵਿਰੁੱਧ ਮੁਹਿੰਮ ਦਾ ਸਵਾਲ ਹੈ, ਪੰਜਾਬ 'ਚ ਬਹੁਤ ਵੱਡਾ ਇਸ ਮਾਮਲੇ ਤੇ ਯੁੱਧ ਜਿਹੜਾ ਕੈਂਪੇਨ ਛੇੜੀ ਗਈ ਹੈ। ਇਹਦੇ ਬਾਰੇ ਰਾਜਸੀ ਧਿਰਾਂ ਦਾ ਮਤਭੇਦ ਹੋਣਾ ਸੁਭਾਵਿਕ ਹੈ, ਹੋ ਸਕਦੇ ਹੈ।
ਚਰਨਜੀਤ ਸਿੰਘ ਚੰਨੀ, ਜੋ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਨੂੰ ਹੁਣ ਸੰਸਦ ਰਤਨ ਅਵਾਰਡ ਦਿੱਤਾ ਜਾਏਗਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਕਿ ਉਹਨਾਂ ਦੇ ਅਜਿਹੇ ਕਿਹੜੇ-ਕਿਹੜੇ ਕੰਮ ਨੇ ਜਿਹੜੇ ਉਹਨਾਂ ਨੇ ਕੀਤੇ ਨੇ, ਜਿਸ ਦੇ ਵਜੋਂ ਉਹਨਾਂ ਨੂੰ ਇਹ ਅਵਾਰਡ ਦਿੱਤਾ ਜਾ ਰਿਹਾ ਹੈ?
ਚਰਨਜੀਤ ਸਿੰਘ ਚੰਨੀ ਸਾਰਿਆਂ ਤੋਂ ਉੱਭਰ ਕੇ ਕਾਫੀ ਅੱਗੇ ਇੱਕ ਨਾਂ ਆਇਆ ਹੈ। ਜਿਹੜੇ ਪੰਜਾਬ ਦੇ ਚਾਹੇ ਨੂੰ ਕੁਝ ਸਮਾਂ ਮਿਲਿਆ, ਮੁੱਖ ਮੰਤਰੀ ਬਣੇ। ਮੁੱਖ ਮੰਤਰੀ ਬਣਨ ਦੇ ਸਾਰ ਹੀ ਉਹਨਾਂ ਨੇ ਜਿਹੜਾ ਮੁਹਿੰਮ ਚਲਾਈ, ਕੌਮੀ ਪੱਧਰ ਦੀਆਂ ਜਿਹੜੀਆਂ ਉੱਥੇ ਸੰਸਦੀ ਕਮੇਟੀਆਂ ਹੁੰਦੀਆਂ, ਉਹਨਾਂ ਕਮੇਟੀ ਦੇ ਚੇਅਰਮੈਨ ਵੀ ਹੈ। ਉਹਨਾਂ ਦੇ ਕੰਮ ਦੇ ਚੱਲਦੇ ਹੀ ਉਹਨਾਂ ਦੀ ਚੋਣ ਕੀਤੀ ਗਈ ਹੈ ਕਿ ਸੰਸਦ ਰਤਨ ਦੇ ਤੌਰ ਤੇ ਉਹਨਾਂ ਨੂੰ ਅਵਾਰਡ ਜਿਹੜਾ ਹੈਗਾ ਦਿੱਤਾ ਜਾਏਗਾ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਆਪ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਸਵਾਗਤ ਕਰਦੀ ਹਾਂ। ਸੋ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਸਿਆਸੀ ਮੁੱਦਿਆਂ ਬਾਰੇ। ਸੋ ਇਹਨਾਂ ਹੀ ਸਿਆਸੀ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਇਸ ਵੇਲੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ। ਸਭ ਤੋਂ ਪਹਿਲਾਂ ਜੀ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੀਬਾ ਮਿਹਰਬਾਨੀ, ਧੰਨਵਾਦ। ਦਰਸ਼ਕਾਂ ਨੂੰ ਇੰਨੇ ਪਿਆਰ ਨਾਲ ਸਤਿ ਸ੍ਰੀ ਅਕਾਲ। ਅਹਿਮ ਮੁੱਦੇ ਹੈ, ਲਓ ਸਵਾਲ।
ਜੀ ਸਰ। ਸਰ, ਅਸੀਂ ਗੱਲ ਕਰ ਰਹੇ ਹਾਂ ਅੱਜ ਅਹਿਮ ਮੁੱਦੇ ਤੇ ਪੰਜਾਬ ਦੇ, ਜਿੱਥੇ ਕਿ ਪੰਜਾਬ ਦੇ ਵਿੱਚ ਹੁਣ ਭਾਰਤੀ ਫੌਜ ਦੇ ਵੱਲੋਂ ਇੱਕ ਵੱਡਾ ਬਿਆਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਜਿਹੜੀ ਹੈ ਪਾਕਿਸਤਾਨ ਦੇ ਵੱਲੋਂ ਜਿਹੜੇ ਹਮਲੇ ਕੀਤੇ ਗਏ ਨੇ, ਉਹ ਸ਼੍ਰੀ ਦਰਬਾਰ ਸਾਹਿਬ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਸੀ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਦੇਖੋ, ਪਾਕਿਸਤਾਨ ਦੇ ਜਿਹੜੇ ਨਾਪਾਕ ਇਰਾਦੇ ਹੈ, ਉਹਨਾਂ ਨੂੰ ਤਾਂ ਜਿੰਨਾ ਵੀ ਵੱਧ ਤੋਂ ਵੱਧ ਜਿਹੜਾ ਹੈਗਾ ਉਸ ਦੇ ਉੱਤੇ ਸਵਾਲ ਖੜੇ ਕੀਤੇ ਜਾਣ, ਉਹ ਘੱਟ ਹੋਣਗੇ, ਕਿਉਂਕਿ ਨਾਪਾਕ ਇਰਾਦਿਆਂ ਬਾਰੇ ਤੁਸੀਂ ਕੋਈ ਭਰੋਸੇਯੋਗਤਾ ਦਾ ਪ੍ਰਗਟਾਵਾ ਕਰਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਜਿਸ ਤਰ੍ਹਾਂ ਦੀਆਂ ਵਿਉਂਤਾਂ ਗੁੰਦੀਆਂ, ਜਿਸ ਤਰ੍ਹਾਂ ਪਹਿਲਗਾਮ ਤੋਂ 25-26 ਜਿਹੜੇ ਹੈਗੇ ਨਿਹੱਥੇ ਲੋਕਾਂ ਦੇ ਕਤਲ ਕੀਤੇ ਗਏ, ਉਸ ਤੋਂ ਬਾਅਦ ਜਿਸ ਢੰਗ ਨਾਲ ਪਾਕਿਸਤਾਨ ਦੀ ਫੌਜ ਨੇ, ਪਾਕਿਸਤਾਨ ਦੀ ਸਰਕਾਰ ਨੇ ਲਗਾਤਾਰ ਇਹਨਾਂ ਗੱਲਾਂ ਨੂੰ ਡਿਨਾਈ ਕੀਤਾ ਕਿ ਸਾਡਾ ਇਹਨਾਂ ਮਾਮਲਿਆਂ 'ਚ ਕੋਈ ਹੱਥ ਨਹੀਂ ਹੈਗਾ। ਜਦੋਂ ਕਿ ਭਾਰਤ ਲਗਾਤਾਰ ਇਹ ਗੱਲ ਕਹਿੰਦਾ ਰਿਹਾ ਕਿ ਦੇਖੋ, ਜਿਹੜੀ ਸਾਰੀ ਸ਼ਹਿ ਹੈਗੀ ਹੈ ਪਾਕਿਸਤਾਨ ਫੌਜ ਦੀ ਹੈ, ਸਰਕਾਰ ਦੀ ਹੈ, ਇਸ ਮੁਲਕ ਦੇ ਅੰਦਰ ਜਿਹੜੇ ਨਾਪਾਕ ਇਰਾਦੇ ਆ, ਉਹਨਾਂ ਨੂੰ ਅੰਜਾਮ ਦੇਣ ਦੇ ਜਿਹੜੇ ਵੀ ਦਹਿਸ਼ਤੀ ਟੋਲੇ ਆ, ਉਹਨਾਂ ਦਾ ਸਾਰਿਆਂ ਦਾ ਪਿਛੋਕੜ ਪਾਕਿਸਤਾਨ ਨਾਲ ਜੁੜਦਾ ਹੈ। ਸੋ ਭਾਰਤੀ ਫੌਜ ਨੇ ਜਿਸ ਤਰੀਕੇ ਨਾਲ ਕਾਰਵਾਈ ਕੀਤੀ, ਜਵਾਬ ਦਿੱਤਾ ਔਰ ਦਹਿਸ਼ਤੀ ਟਿਕਾਣੇ ਪਾਕਿਸਤਾਨ ਜਾ ਕੇ ਜਿਹੜੇ ਤਹਿਸ ਨਹਿਸ ਕੀਤੇ, ਉਹਦੇ ਬਾਰੇ ਤਾਂ ਸਾਰੇ ਮੁਲਕ ਨੇ ਜਿਹੜਾ ਹੈਗਾ ਫੌਜ ਦੀ ਅਸ਼ਸ਼ ਕੀਤੀ ਹੈ, ਬੱਲੇ ਬੱਲੇ ਕੀਤੀ ਹੈ, ਸ਼ਲਾਘਾ ਕੀਤੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਔਰ ਕਿਹਾ ਗਿਆ ਕਿ ਸਾਡੀ ਫੌਜ ਇੰਨੀ ਸਮਰੱਥ ਹੈ ਕਿ ਇਹਦੇ ਚੱਲਦਿਆਂ ਅਸੀਂ ਆਰਾਮ ਦੀ ਨੀਂਦ ਸੌਂ ਸਕਦੇ ਹਾਂ, ਸਾਡਾ ਮੁਲਕ ਜਿਹੜਾ ਪੂਰੀ ਤਰ੍ਹਾਂ ਸੁਰੱਖਿਅਤ ਹੈ। ਜਿੱਥੇ ਤੱਕ ਸਵਾਲ ਹੈ ਕਿ ਫੌਜ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪਾਕਿਸਤਾਨ ਦੇ ਜਿਹੜੇ ਨਾਪਾਕ ਇਰਾਦੇ ਸੀ, ਉਹਨਾਂ 'ਚ ਇਹ ਵੀ ਸ਼ਾਮਲ ਸੀ ਕਿ ਕਿਸ ਤਰ੍ਹਾਂ ਜਿਹੜਾ ਸ੍ਰੀ ਦਰਬਾਰ ਸਾਹਿਬ, ਹੋਰ ਧਾਰਮਿਕ ਸਥਾਨ, ਸਾਡੀ ਹਿੰਦੁਸਤਾਨ ਦੀ ਵਸੋਂ, ਉਹਨਾਂ ਨੂੰ ਵੀ ਟਾਰਗੇਟ ਕੀਤਾ ਗਿਆ ਸੀ ਔਰ ਉਹ ਸਾਰੇ ਜਿਹੜੇ ਨਿਸ਼ਾਨੇ ਉਹਨਾਂ ਵੱਲੋਂ ਸਿੱਧੇ ਜਾ ਰਹੇ ਸੀ, ਉਹਨਾਂ ਨੂੰ ਸਾਡੀ ਫੌਜ ਨੇ ਅਸਫਲ ਕਰ ਦਿੱਤਾ, ਕਾਮਯਾਬ ਨਹੀਂ ਹੋਣ ਦਿੱਤੇ। ਇਹ ਭਾਰਤੀ ਫੌਜ ਵੱਲੋਂ ਆਇਆ ਵਾ ਜੋ ਦ੍ਰਿਸ਼ ਹੈ, ਜੋ ਜਾਣਕਾਰੀ ਆਪਾਂ ਕਹਿ ਸਕਦੇ ਹਾਂ। ਦੂਜੇ ਪਾਸੇ ਕੇਵਲ ਇਸ ਮੁੱਦੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਜਿੱਥੇ ਤੱਕ ਸਵਾਲ ਹੈ ਦਰਬਾਰ ਸਾਹਿਬ ਦਾ, ਕਹਿੰਦੇ ਇਹ ਤਾਂ ਹੋ ਸਕਦਾ ਹੈ ਕਿ ਕੋਈ ਦੋਨਾਂ ਜਿਹੜੇ ਦੇਸ਼ਾਂ ਦੇ ਵਿਚਕਾਰ, ਚਾਹੇ ਪਾਕਿਸਤਾਨ ਦੀ ਜਾਂ ਭਾਰਤ ਦੀ ਗੱਲ ਕਰੀਏ, ਕੋਈ ਰਾਜਸੀ ਨਜ਼ਰੀਆ ਹੋ ਸਕਦਾ ਹੈ, ਪਰ ਕਹਿੰਦੇ ਕੋਈ ਵੀ ਜਰਨੈਲ ਹੋਵੇ, ਇੱਧਰ ਦਾ ਹੋਵੇ, ਉੱਧਰ ਦਾ ਹੋਵੇ, ਕੋਈ ਸੋਚਿਆ ਵੀ ਨਹੀਂ ਜਾ ਸਕਦਾ ਕਿ ਮਾਨਵਤਾ ਦਾ ਸੁਨੇਹਾ ਦੇਣ ਵਾਲਾ ਦਰਬਾਰ ਸਾਹਿਬ, ਉਸ ਨੂੰ ਟਾਰਗੇਟ ਕੀਤਾ ਜਾ ਸਕੇ। ਹਾਲਾਂਕਿ ਇੱਕ ਜਰਨਲਿਸਟ ਵੱਲੋਂ ਇਸ ਮੁੱਦੇ ਤੇ ਸਵਾਲ ਵੀ ਪੁੱਛਿਆ ਗਿਆ ਕਿ ਤੁਸੀਂ ਜਿਹੜਾ ਦਾਅਵਾ ਇਸ ਨੂੰ ਰੱਦ ਕਰਦੇ ਹੋ, ਮੁੱਢੋਂ ਹੀ ਰੱਦ ਕਰਦੇ ਹੋ।
ਤਾਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਅਧਿਕਾਰੀ ਸੀ, ਸਕੱਤਰ ਸੀ, ਉਹਨਾਂ ਦਾ ਕਹਿਣਾ ਕਿ ਰੱਦ ਕਰਨ ਦਾ ਸਵਾਲ ਨਹੀਂ ਹੈ, ਮੇਰਾ ਇਸ ਗੱਲ 'ਚ ਵਿਸ਼ਵਾਸ ਹੀ ਨਹੀਂ ਕਿ ਇੱਦਾਂ ਦੀ ਗੱਲ ਹੋ ਸਕਦੀ ਹੈ। ਸੋ ਐਸਜੀਪੀਸੀ ਨੇ ਆਪਣੇ ਨਜ਼ਰੀਏ ਤੋਂ ਗੱਲ ਕੀਤੀ ਹੈ ਕਿ ਦਰਬਾਰ ਸਾਹਿਬ ਮਾਨਵਤਾ ਦਾ ਸੁਨੇਹਾ, ਦੁਨੀਆ ਭਰ 'ਚ ਮਾਨਵਤਾ ਦਾ ਸੁਨੇਹਾ ਦੇਣ ਵਾਲਾ ਪਵਿੱਤਰ ਸਥਾਨ ਹੈ।
ਜੀ ਬਿਲਕੁਲ।
ਉਸ ਤੇ ਕੋਈ ਫੌਜ, ਕੋਈ ਜਰਨੈਲ ਇੱਦਾਂ ਹਮਾਕਤ, ਇੰਨੀ ਹਿੰਮਤ ਨਹੀਂ ਕਰ ਸਕਦਾ। ਦੂਜੇ ਪਾਸੇ ਭਾਰਤੀ ਫੌਜ ਦਾ ਜਿਹੜਾ ਇਹ ਕਹਿਣਾ ਹੈ ਕਿ ਅਸੀਂ ਜਿਸ ਕਦਰ ਜਿਹੜਾ ਪਾਕਿਸਤਾਨ ਦੇ ਨਾਪਾਕ ਇਰਾਦੇ ਸੀ, ਉਹਨਾਂ ਨੂੰ ਫੇਲ ਕੀਤਾ, ਸਫਲ ਬਣਾਇਆ। ਸਾਡੇ ਧਾਰਮਿਕ ਸਥਾਨ ਵੀ ਟਾਰਗੇਟ ਕੀਤੇ ਜਾ ਰਹੇ ਸੀ, ਵਸੋਂ ਵੀ ਟਾਰਗੇਟ ਕੀਤੀ ਜਾ ਰਹੀ ਸੀ, ਕਿਉਂਕਿ ਉਹਨਾਂ ਨੇ ਲੜਾਈ ਲੜੀ ਹੈ। ਜਿਸ ਕਦਰ ਉਹ ਮਨਸੂਬੇ ਜਿਹੜੇ ਹੈਗੇ ਆ ਸਫਲ ਕੀਤੇ ਗਏ, ਉਹਦੇ ਲਈ ਤਾਂ ਸਾਰਾ ਮੁਲਕ ਹੀ ਭਾਰਤੀ ਫੌਜ ਨੂੰ ਸ਼ਾਬਾਸ਼ ਦੇ ਰਿਹਾ। ਪਰ ਦਰਬਾਰ ਸਾਹਿਬ ਦੇ ਮਾਮਲੇ 'ਚ ਐਸਜੀਪੀਸੀ ਦਾ ਆਪਣਾ ਨਜ਼ਰੀਆ ਹੈ ਜੀ।
ਜੀ ਬਿਲਕੁਲ ਜੀ, ਅਸੀਂ ਅਗਲੇ ਸਵਾਲ ਵੱਲ ਵਧਦੇ ਹਾਂ, ਜਿੱਥੇ ਕਿ ਹੁਣ ਇੱਕ ਯੂਟਿਊਬਰ ਹੈ ਧਰੁਵ ਰਾਠੀ, ਜਿਸ ਨੇ ਕਿ ਹੁਣ ਗੁਰੂਆਂ ਤੇ ਇੱਕ ਫਿਲਮ ਬਣਾਈ ਹੈ, ਐਨੀਮੇਸ਼ਨ ਫਿਲਮ ਹੈ, AI ਦੇ ਥਰੂ ਬਣਾਈ ਗਈ ਹੈ, ਪਰ ਉਸ ਤੇ ਵੀ ਹੁਣ ਜਿਹੜਾ ਹੈ ਐਸਜੀਪੀਸੀ ਦੇ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਦੇਖੋ, ਪਹਿਲਾਂ ਵੀ ਇਦਾਂ ਦੇ ਵਿਵਾਦ ਉੱਠਦੇ ਰਹਿੰਦੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਾਤਾਰ ਕਹਿੰਦੀ ਰਹਿੰਦੀ ਹੈ ਕਿ ਸਿੱਖਾਂ ਦੇ ਧਾਰਮਿਕ ਮਾਮਲਿਆਂ ਤੇ ਕੋਈ ਫਿਲਮ ਬਣਾਉਣੀ ਹੋਵੇ, ਕੋਈ ਵੀਡੀਓ ਬਣਾਉਣੀ ਹੋਵੇ, ਇੱਦਾਂ ਪ੍ਰੋਗਰਾਮ ਤਿਆਰ ਕਰਨਾ ਹੋਵੇ, ਘੱਟੋ ਘੱਟ ਉਹਦੇ 'ਚ ਇਦਾਂ ਦੀਆਂ ਗੱਲਾਂ ਜਾਂ ਇਦਾਂ ਦੇ ਉਹਦੇ 'ਚ ਐਲੀਮੈਂਟ, ਤੱਤ ਨਹੀਂ ਹੋਣੇ ਚਾਹੀਦੇ ਜਿਹਦੇ ਨਾਲ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚੇ ਜਾਂ ਜਿਹੜਾ ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਏ। ਹੁਣ ਜਿਹੜੀ ਇਸ ਦੀ ਰਾਠੀ ਦੀ ਗੱਲ ਕਰ ਰਹੇ ਹਾਂ, ਇਹਦੇ ਬਾਰੇ ਵੀ ਇਹੀ ਇਤਰਾਜ਼ ਹੈ। ਮੈਂ ਸੁਣ ਰਿਹਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਹਿਲੇ ਸਕੱਤਰ ਰਹੇ ਗੁਰਚਰਨ ਸਿੰਘ ਗਰੇਵਾਲ, ਉਹ ਆਲ ਇੰਡੀਆ ਸਿੱਖ ਫੈਡਰੇਸ਼ਨ ਦੇ ਕੱਦਾਵਰ ਆਗੂ ਵੀ ਰਹੇ ਹੈ, ਤਕੜਾ ਧਾਰਮਿਕ ਪਿਛੋਕੜ ਆ, ਲੰਬੇ ਸਮੇਂ ਤੋਂ ਐਸਜੀਪੀਸੀ ਧਾਰਮਿਕ ਸੇਵਾਵਾਂ ਨਿਭਾਉਂਦੇ ਆ ਰਹੇ ਆ। ਉਹਨਾਂ ਸਾਫ਼ ਤੌਰ ਤੇ ਕਿਹਾ ਕਿ ਸਿੱਖ ਧਰਮ ਨੂੰ ਜਾਂ ਸਿੱਖ ਇਤਿਹਾਸ ਨੂੰ ਜਿਹੜਾ ਅੱਗੇ ਪ੍ਰਚਾਰਨ ਦੇ ਲਈ, ਲੋਕਾਂ 'ਚ ਲੈ ਕੇ ਜਾਣ ਦੇ ਲਈ, ਆਵਾਮ 'ਚ ਲੈ ਕੇ ਜਾਣ ਲਈ ਸਾਨੂੰ ਰਾਠੀ ਵਰਗੇ ਜਿਹੜੇ ਪ੍ਰਚਾਰਕ ਆ, ਉਹਨਾਂ ਦੀ ਲੋੜ ਨਹੀਂ ਹੈ। ਘੱਟੋ ਘੱਟ ਜਿਹੜੇ ਸਾਡੇ ਤੱਥ ਹੈ, ਇੱਦਾਂ ਜਿਹੜੇ ਤੋੜ ਮਰੋੜ ਕੇ ਉਹਨਾਂ ਨੂੰ ਪੇਸ਼ ਕੀਤਾ ਜਾਏ, ਉਹਨਾਂ ਨੂੰ ਕਦਾਚਿਤ ਹੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਕਈ ਵਾਰੀ ਜਿਹੜੇ ਹੈਗੇ ਆ ਇਦਾਂ ਦੇ ਪ੍ਰੋਗਰਾਮ ਦੇਣ ਵਾਲੇ, ਚਾਹੇ ਫਿਲਮਾਂ ਵਾਲੇ ਆ, ਚਾਹੇ ਯੂਟਿਊਬਰ ਨੇ, ਉਹਨਾਂ ਦਾ ਇੱਕ ਆਪਣਾ ਨਜ਼ਰੀਆ ਹੁੰਦਾ ਹੈ, ਪਰ ਜਿਹੜੀ ਐਸਜੀਪੀਸੀ ਦੀ ਜ਼ਿੰਮੇਵਾਰੀ ਬਣਦੀ ਹੈ, ਜੇ ਗਲਤ ਤੱਥਾਂ ਨਾਲ ਕਿਸੇ ਗੱਲ ਨੂੰ ਫਿਲਮਾਇਆ ਜਾ ਰਿਹਾ ਹੈ, ਪੇਸ਼ ਕੀਤਾ ਜਾ ਰਿਹਾ, ਉਹਦਾ ਨੋਟਿਸ ਲੈਣਾ। ਸੋ ਇਹ ਤਾਂ ਕਾਫੀ ਜ਼ਿਆਦਾ ਇਹਦੇ ਤੇ ਵਿਵਾਦ ਉੱਠਦਾ ਨਜ਼ਰ ਆ ਰਿਹਾ। ਮੈਂ ਦੇਖ ਰਿਹਾ ਸੀ ਕਈ akalidal ਦੇ ਆਗੂ ਇਹ ਵੀ ਮੰਗ ਕਰ ਰਹੇ ਆ ਕਿ ਰਾਠੀ ਦੇ ਖਿਲਾਫ ਕੇਸ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਉਹ ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਹੈ ਜੀ।
ਜੀ, ਸੋ ਅੱਜ ਇੱਕ ਅਗਲਾ ਸਵਾਲ ਤੁਹਾਡੇ ਤੋਂ ਲੈਣੇ ਆ, ਜਿੱਥੇ ਕਿ ਅੱਜ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਇੱਕ ਵੱਡਾ ਐਲਾਨ ਕੀਤਾ। ਉਹਨਾਂ ਕਿਹਾ ਹੈ ਕਿ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਜਿਹੜਾ ਹੈ ਬਲੀਦਾਨ ਦਿਵਸ, ਉਹ ਇਸ ਸਾਲ ਮਨਾਇਆ ਜਾਵੇਗਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ?
ਚੀਮਾ ਸਾਹਿਬ ਨੇ ਬਹੁਤ ਇੱਕ ਵੱਡਾ ਅਹਿਮ ਫੈਸਲਾ ਸੁਣਾਇਆ, ਐਲਾਨ ਕੀਤਾ ਉਸਦਾ। ਗੁਰੂ ਤੇਗ ਬਹਾਦਰ ਜੀ, ਪੂਰਾ ਹਿੰਦੁਸਤਾਨ ਜਿਹੜਾ ਉਹਨਾਂ ਪ੍ਰਤੀ ਨਤਮਸਤਕ ਹੁੰਦਾ ਹੈ, ਕਿਉਂਕਿ ਅਕਸਰ ਇਹ ਕਿਹਾ ਜਾਂਦਾ ਹੈ, ਚਾਹੇ ਸਿੱਖ ਭਾਈਚਾਰਾ ਜਾਂ ਜਿਹੜੇ ਸਿੱਖ ਭਾਈਚਾਰੇ ਨਾਲ ਸਿੱਧੇ ਤੌਰ ਤੇ ਸੰਬੰਧ ਨਹੀਂ ਵੀ ਰੱਖਦੇ, ਇਹ ਦੇਸ਼ ਅੱਜ ਜਿਸ ਸਥਿਤੀ 'ਚ ਹੈ, ਦੇਸ਼ ਨੂੰ ਜਿਸ ਨੇ ਬਚਾਇਆ, ਤਾਂ ਗੁਰੂ ਤੇਗ ਬਹਾਦਰ ਜੀ ਦਾ ਬਹੁਤ ਵੱਡਾ ਬਲੀਦਾਨ ਹੈ, ਬਹੁਤ ਵੱਡਾ ਯੋਗਦਾਨ ਆ। ਅੱਜ ਵੱਡੇ ਵੱਡੇ ਲੋਕ ਗੱਲਾਂ ਕਰਦੇ ਆ ਧਰਮਾਂ ਦੀਆਂ, ਫਲਸਫਿਆਂ ਦੀਆਂ, ਸਰਬ ਸਾਂਝੀਵਾਲਤਾ ਦੀਆਂ ਗੱਲਾਂ ਕਰਦੇ ਆ, ਸਾਰੇ ਧਰਮਾਂ ਦੇ ਸਤਿਕਾਰ ਦੀ ਗੱਲ ਕਰਦੇ ਆ, ਤੇ ਗੁਰੂ ਤੇਗ ਬਹਾਦਰ ਜੀ ਤੋਂ ਵੱਡਾ ਸੁਨੇਹਾ ਦੇਣ ਵਾਲਾ ਕੌਣ ਹੈ? ਉਹਨਾਂ ਸਭ ਤੋਂ ਵੱਡਾ ਸੁਨੇਹਾ ਦਿੱਤਾ, ਆਪਣੀ ਕੁਰਬਾਨੀ ਦੇ ਕੇ ਦਿੱਤਾ ਕਿ ਸਾਰੇ ਧਰਮਾਂ ਦਾ ਕਿਸ ਕਦਰ ਸਤਿਕਾਰ ਔਰ ਇਸ ਮੁਲਕ ਦੇ ਅੰਦਰ ਜਿਹੜਾ ਜ਼ੁਲਮ ਹੈ, ਉਹਦਾ ਟਾਕਰਾ ਕਿਵੇਂ ਕੀਤਾ ਜਾ ਸਕਦਾ ਹੈ। ਤੇ ਗੁਰੂ ਤੇਗ ਬਹਾਦਰ ਜੀ ਨੇ ਪੂਰੇ ਮੁਲਕ ਨੂੰ ਬਚਾਉਣ ਲਈ, ਮਾਨਵਤਾ ਨੂੰ ਬਚਾਉਣ ਲਈ ਆਪਣੀ ਕੁਰਬਾਨੀ ਦਿੱਤੀ। ਉਸ ਗੁਰੂ ਤੇਗ ਬਹਾਦਰ ਜੀ ਦੀ ਯਾਦ ਦੇ ਵਿੱਚ ਜਦੋਂ ਆਪਾਂ ਉਹਨਾਂ ਬਲੀਦਾਨ ਦਿਵਸ ਦੀ ਗੱਲ ਕਰ ਰਹੇ ਹਾਂ, ਤਾਂ ਕਹਿੰਦੇ ਵਿੱਤ ਮੰਤਰੀ ਜਿਹੜੇ ਹਰਪਾਲ ਚੀਮਾ ਜੀ ਹੈ, ਉਹਨਾਂ ਵੱਲੋਂ ਐਲਾਨ ਕੀਤਾ ਗਿਆ, ਬਕਾਇਦਾ ਮੀਡੀਆ 'ਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕਿ ਉਹਨਾਂ ਦੀ ਯਾਦ 'ਚ ਜਿਹੜੀ ਹੈਗੀ ਹੈ ਯਾਤਰਾ ਜਿਹੜੀ ਹੈਗੀ ਹੈ ਕੱਢੀ ਜਾਏਗੀ, ਇਤਿਹਾਸਕ ਯਾਤਰਾ ਹੋਏਗੀ। ਜਿਨ੍ਹਾਂ ਜਿਨ੍ਹਾਂ ਰਾਹਾਂ ਤੋਂ ਚੱਲ ਕੇ ਗੁਰੂ ਤੇਗ ਬਹਾਦਰ ਜੀ ਆਪਣੀ ਕੁਰਬਾਨੀ ਦੇਣ ਲਈ ਦਿੱਲੀ ਪਹੁੰਚੇ, ਉਹਨਾਂ ਮਾਰਗਾਂ ਤੇ, ਉਹਨਾਂ ਰਸਤਿਆਂ ਤੇ ਚੱਲ ਕੇ ਯਾਤਰਾ ਹੋਏਗੀ ਔਰ ਸੁਨੇਹਾ ਦਿੱਤਾ ਜਾਏਗਾ। ਮੈਂ ਸਮਝਦਾ ਕਿ ਬਹੁਤ ਹੀ ਇੱਕ ਚੰਗਾ ਉਪਰਾਲਾ ਹੈ। ਇਸ ਮੁਲਕ ਦੇ ਅੰਦਰ ਇਸ ਵੇਲੇ ਸਭ ਤੋਂ ਵੱਡੀ ਇਸ ਗੱਲ ਦੀ ਲੋੜ ਹੈ ਕਿ ਕਿਸ ਤਰ੍ਹਾਂ ਸਾਰੇ ਧਰਮਾਂ ਦਾ ਸਤਿਕਾਰ ਔਰ ਮਾਨਵਤਾ ਦੇ ਹਿੱਤਾਂ ਦੀ ਰਾਖੀ ਦੀ ਗੱਲ। ਗੁਰੂ ਤੇਗ ਬਹਾਦਰ ਜੀ ਤੋਂ ਵੱਡਾ ਸੁਨੇਹਾ ਦੁਨੀਆ 'ਚ ਕੌਣ ਆ ਦੇਣ ਵਾਲਾ? ਮਾਨਵਤਾ ਦੇ ਹਿੱਤਾਂ ਦੀ ਰਾਖੀ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਉਸ ਗੁਰੂ ਤੇਗ ਬਹਾਦਰ ਦਾ ਸੁਨੇਹਾ ਦੇਣ ਲਈ ਜੋ ਕਿ ਪਦ ਯਾਤਰਾ ਦਾ ਪ੍ਰੋਗਰਾਮ ਲਿਖਿਆ ਗਿਆ, ਇਹ ਤੋਂ ਵੱਡੀ ਕੋਈ ਗੱਲ ਹੋ ਨਹੀਂ ਸਕਦੀ। ਔਰ ਚੀਮਾ ਜੀ ਨੇ ਇਹ ਗੱਲ ਵੀ ਕਹੀ ਹੈ ਕਿ ਅਸੀਂ ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਜਿਹੜੇ ਪ੍ਰੋਗਰਾਮ ਕਰਾਵਾਂਗੇ, ਦੀਵਾਨ, ਕੀਰਤਨ, ਇੱਦਾਂ ਦੇ ਪ੍ਰੋਗਰਾਮ ਰਚੇ ਜਾਣਗੇ। ਖਾਸ ਤੌਰ ਤੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਦੇਖੋ, ਸੁਭਾਵਿਕ ਤੌਰ ਤੇ ਜਦੋਂ ਕੋਈ ਦਿਨ ਆਉਂਦਾ, ਉਸ ਦਿਨ ਨੂੰ ਚੇਤੇ ਕੀਤਾ ਜਾਂਦਾ ਹੈ, ਗੁਰਦੁਆਰਾ ਸਾਹਿਬਾਨ 'ਚ ਸਮਾਗਮ ਹੁੰਦੇ ਆ, ਪਰ ਬਾਅਦ ਵਿੱਚ ਲੰਬੇ ਸਮੇਂ ਲਈ ਉਹਨਾਂ ਸਿਧਾਂਤਾਂ ਨੂੰ, ਉਹਨਾਂ ਕੁਰਬਾਨੀਆਂ ਨੂੰ ਜਿਹੜਾ ਉਸ ਢੰਗ ਨਾਲ ਚੇਤੇ ਨਹੀਂ ਕੀਤਾ ਜਾਂਦਾ, ਜਿੱਦਾਂ ਨਵੀਂ ਪੀੜ੍ਹੀ ਨੂੰ ਜਾਣਕਾਰੀ ਦੇਣ ਦੀ ਲੋੜ ਹੈ। ਸੋ ਜੇ ਇੱਦਾਂ ਦੀ ਕੋਈ ਪਦ ਯਾਤਰਾ ਦਾ ਪ੍ਰੋਗਰਾਮ ਲਿਖਿਆ ਜਾਏਗਾ, ਪ੍ਰੋਗਰਾਮਾਂ ਦਾ ਪ੍ਰੋਗਰਾਮ ਲਿਖਿਆ ਜਾ ਰਿਹਾ ਹੈ, ਤਾਂ ਉਹ ਨੌਜਵਾਨ ਪੀੜ੍ਹੀ, ਜਿਹੜੀ ਯੁਵਾ ਪੀੜ੍ਹੀ ਹੈ, ਸਾਡੇ ਲਈ ਇੱਕ ਬਹੁਤ ਵੱਡਾ ਚੰਗਾ ਸੁਨੇਹਾ, ਚੰਗਾ ਉਪਰਾਲਾ ਹੋਏਗਾ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਹੈਗੀ ਯਾਦ ਦੇ ਵਿੱਚ ਹੈ, ਉਹਨਾਂ ਦਾ ਸੁਨੇਹਾ ਦੇਣਾ ਇਸ ਮੁਲਕ ਦੇ ਅੰਦਰ ਮੈਂ ਕਹਿੰਦਾ ਕਿ ਸਭ ਤੋਂ ਪਵਿੱਤਰ ਕਾਰਜ ਹੋਏਗਾ। ਕੇਵਲ ਧਾਰਮਿਕ ਖੇਤਰ 'ਚ ਨਹੀਂ, ਸਮਾਜਿਕ, ਸੱਭਿਆਚਾਰਕ, ਸਾਂਝੀਵਾਲਤਾ, ਮਾਨਵਤਾ, ਬਹੁਤ ਸ਼ਬਦ, ਬਹੁਤ ਕੁਝ ਕਿਹਾ ਜਾ ਸਕਦਾ ਹੈ। ਉਹ ਸੁਨੇਹਾ ਦੁਨੀਆ ਦੇ ਵਿੱਚ ਦੇਣ ਦੇ ਲਈ ਦੁਨੀਆ ਭਰ 'ਚ ਸੁਨੇਹਾ ਜਾਏਗਾ। ਮੈਂ ਸਮਝਦਾ ਕਿ ਬਹੁਤ ਚੰਗਾ ਉਪਰਾਲਾ ਜਿਹੜਾ ਹੈਗਾ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਇਸ ਦੀ ਸਾਰੇ ਪਾਸਿਆਂ ਤੋਂ ਸ਼ਲਾਘਾ ਵੀ ਹੋਏਗੀ।
ਔਰ ਬੁਨਿਆਦੀ ਤੌਰ ਤੇ ਇੱਕ ਅਜਿਹਾ ਪ੍ਰੋਗਰਾਮ ਹੈ ਜਿਹੜਾ ਬਹੁਤ ਸਾਰਾ ਸੁਨੇਹਾ, ਜਿੱਦਾਂ ਧਾਰਮਿਕ ਜਾਂ ਰਾਜਸੀ ਜਾਂ ਹੋਰ ਸੱਭਿਆਚਾਰਕ ਆਪਾਂ ਗੱਲ ਕਰਦੇ ਹਾਂ, ਖਾਸ ਤੌਰ ਤੇ ਪੰਜਾਬ ਦੇ ਖੇਤਰ ਦੀ ਆਪਾਂ ਗੱਲ ਕਰੀਏ, ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਹੈ, ਮੈਂ ਸਮਝਦਾ ਇਹੋ ਜਿਹੀਆਂ ਕੁਰੀਤੀਆਂ ਤੋਂ ਵੀ ਨੌਜਵਾਨਾਂ ਨੂੰ ਬਚਾਉਣ ਦੇ ਲਈ ਗੁਰੂ ਤੇਗ ਬਹਾਦਰ ਜੀ ਦਾ ਸੁਨੇਹਾ, ਉਹਨਾਂ ਦੀ ਕੁਰਬਾਨੀ ਦਾ ਸੁਨੇਹਾ ਆਪਣੇ ਆਪ 'ਚ ਬਹੁਤ ਵੱਡਾ ਪੈਗਾਮ ਹੋਏਗਾ ਜਿਹੜਾ ਅਸੀਂ ਲੈ ਕੇ ਜਾਵਾਂਗੇ ਜੀ।
ਜੀ, ਸੋ ਤੁਸੀਂ ਬਹੁਤ ਵਧੀਆ ਗੱਲ ਕਹੀ ਹੈ। ਸੋ ਅਸੀਂ ਅੱਗੇ ਵਧਦੇ ਹਾਂ, ਜਿੱਥੇ ਕਿ ਹੁਣ ਪੰਜਾਬ ਭਾਜਪਾ ਦੇ ਪ੍ਰਧਾਨ suniljakhar ਅੱਜ ਰਾਜਪਾਲ ਨੂੰ ਮਿਲੇ ਨੇ। ਉਹ ਸਪੈਸ਼ਲੀ ਆਪਣਾ ਵਫਦ ਜਿਹੜਾ ਨੇ ਲੈ ਕੇ ਉਹਨੂੰ ਰਾਜਪਾਲ ਨੂੰ ਮਿਲੇ ਨੇ। ਉੱਥੇ ਉਹਨਾਂ ਨੇ ਗੱਲਬਾਤ ਕੀਤੀ ਹੈ ਮਜੀਠਾ ਸ਼ਰਾਬ ਕਾਂਡ ਮਾਮਲੇ। ਅਸੀਂ ਜਿਵੇਂ ਕਿ ਸਾਰੇ ਜਾਣਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਹੁਣ ਤੱਕ ਜਿਹੜੀ ਹੈ 27 ਮੌਤਾਂ ਹੋ ਚੁੱਕੀਆਂ ਨੇ। ਸੋ ਉਹਨਾਂ ਨੇ ਉੱਥੇ ਗੱਜ ਕੇ ਮੰਗ ਕੀਤੀ ਹੈ ਕਿ ਇਹਨਾਂ ਦੋਸ਼ੀਆਂ ਤੇ ਸਖਤ ਕਾਰਵਾਈ ਕੀਤੀ ਜਾਵੇ। ਸੋ ਤੁਸੀਂ ਇੱਥੇ ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਹੀ ਮੰਦਭਾਗਾ ਵਰਤਾਰਾ ਵਾਪਰਿਆ, ਖਾਸ ਤੌਰ ਤੇ ਉਹਨਾਂ ਦਿਨਾਂ 'ਚ ਵਾਪਰਿਆ ਜਦੋਂ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਦਾ ਸੱਦਾ ਪੈਗਾਮ ਦਿੱਤਾ ਗਿਆ, ਜਿਹੜੀ ਮੌਜੂਦਾ aamadmiparty ਦੀ ਸਰਕਾਰ ਆ, ਮੁੱਖ ਮੰਤਰੀ bhagwantmann ਦੀ ਅਗਵਾਈ ਹੇਠ ਵੱਡੇ ਵੱਡੇ ਪ੍ਰੋਗਰਾਮ ਉਲੀਕੇ ਜਾ ਰਹੇ। ਐਨ ਉਸ ਮੌਕੇ ਤੇ ਸਮਾਜ ਦੇ ਦੁਸ਼ਮਣਾਂ ਨੇ, ਮਾਨਵਤਾ ਦੇ ਦੁਸ਼ਮਣਾਂ ਨੇ ਜੋ ਇਹ ਕਾਰਾ ਕੀਤਾ, ਉਹਦੇ ਖਿਲਾਫ ਸਾਰੀਆਂ ਧਿਰਾਂ ਵੱਲੋਂ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਭਾਜਪਾ ਦੇ ਪ੍ਰਧਾਨ ਨੇ ਪੰਜਾਬ ਦੇ suniljakhar, ਸੁਲਝੇ ਹੋਏ ਆਗੂ ਹੈ, ਉਹਨਾਂ ਨੇ ਗਵਰਨਰ ਜੀ ਨਾਲ ਮੁਲਾਕਾਤ ਕਰਕੇ ਉਹਨਾਂ ਨੇ ਵੀ ਇਹੀ ਗੱਲ ਕੀਤੀ ਹੈ ਕਿ ਬਹੁਤ ਵੱਡਾ ਮੰਦਭਾਗਾ ਕਾਰਾ ਵਾਪਰਿਆ, ਇਹਦੀ ਤਹਿ ਤੱਕ ਜਾਣ ਦੀ ਲੋੜ ਹੈ। ਜਿਨ੍ਹਾਂ ਨੇ ਕਾਰਾ ਕੀਤਾ ਹੈ, ਜਿੱਦਾਂ ਉਹਨਾਂ ਨੇ ਕਿਹਾ ਕਿ 2 ਦਰਜਨ ਤੋਂ ਵਧੇਰੇ ਮੌਤਾਂ ਇਸ ਕਾਂਡ ਦੇ ਵਿੱਚ ਹੋ ਚੁੱਕੀਆਂ, ਜਿਹੜੇ ਦੁਸ਼ਮਣ ਹੈ, ਜਿਨ੍ਹਾਂ ਨੇ ਕਾਰਾ ਕੀਤਾ ਹੈ, ਉਹਨਾਂ ਤੇ ਕਤਲ ਦੇ ਕੇਸ ਚੱਲਣੇ ਚਾਹੀਦੇ ਆ, ਸਖਤੀ ਨਾਲ ਪੇਸ਼ ਹੋਣਾ ਚਾਹੀਦਾ ਹੈ। ਔਰ ਇਹ ਵੀ ਕਿਹਾ ਗਿਆ ਹੈ ਕਿ ਵੀ ਇਹਦੇ ਪਿੱਛੇ ਦੇਖਣ ਦੀ ਲੋੜ ਹੈ ਕਿ ਪੈਸਾ ਕਿੱਥੋਂ ਆਉਂਦਾ ਤੇ ਪੈਸਾ ਜਾਂਦਾ ਕਿੱਧਰ ਹੈ, ਕਿਉਂਕਿ ਅਕਸਰ ਇਹ ਕਿਹਾ ਜਾਂਦਾ ਹੈ ਕਿ ਜਿਹੜੇ ਕਰਿੰਦੇ ਹੁੰਦੇ ਆ ਜਾਂ ਕੰਮ ਕਰਨ ਵਾਲੇ, ਉਹ ਅੱਗੇ ਪੈਸੇ ਟਕੇ ਨਾਲ ਜਿਹੜੇ ਕੁਝ ਪੈਸਿਆਂ ਦੇ ਲਿਹਾਜ਼ ਨਾਲ ਉਹਨਾਂ ਨੂੰ ਰੱਖਿਆ ਜਾਂਦਾ ਇਹਨਾਂ ਕੰਮਾਂ ਦੇ ਲਈ, ਪਰ ਪਿੱਛੇ ਕੋਈ ਵੱਡਾ ਹੱਥ ਜਾਂ ਵੱਡੇ ਲੋਕ ਹੁੰਦੇ ਆ ਇਸ ਪਿਛੋਕੜ ਦੇ ਪਿੱਛੇ, ਕੌਣ ਹੈ ਕਾਰਾ ਕਰਨ ਵਾਲੇ। suniljakhar ਉਹਨਾਂ ਨੇ ਇਹ ਵੀ ਆਵਾਜ਼ ਉਠਾਈ ਹੈ ਕਿ ਆਖਰ ਇਹਦਾ ਪਰਦਾਫਾਸ਼ ਹੋਣਾ ਚਾਹੀਦਾ ਹੈ ਕਿ ਕੌਣ ਹੈ ਇੱਦਾਂ ਮਾਨਵਤਾ ਦੇ ਵੈਰੀ, ਕਿਹਨਾਂ ਨੇ ਇੰਨਾ ਵੱਡਾ ਕਾਂਡ ਕੀਤਾ। ਇੱਕ ਪਾਸੇ ਅਸੀਂ ਯੁੱਧ ਨਸ਼ਾ ਵਿਰੁੱਧ ਐਡੀ ਵੱਡੀ ਲੜਾਈ ਲੜ ਰਹੇ ਹਾਂ ਔਰ ਉਸ ਵੇਲੇ ਮਜੀਠਾ ਦੀ ਧਰਤੀ ਤੇ ਜਿਸ ਤਰ੍ਹਾਂ ਦਾ ਵਰਤਾਰਾ ਵਾਪਰਿਆ, ਇਹ ਸਧਾਰਨ ਘਟਨਾ ਨਹੀਂ ਸੀ। ਜਾਖੜ ਨੇ ਸਖਤੀ ਨਾਲ ਕਿ ਇਸ ਗੱਲ ਦੇ ਉੱਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਗਵਰਨਰ ਨੂੰ ਇਸ ਗੱਲ ਦੇ ਉੱਤੇ ਜ਼ੋਰ ਦੇ ਕੇ ਉਹਨਾਂ ਨੇ ਕਿਹਾ ਕਿ ਜੇ ਕੋਈ ਦਿੱਲੀ ਨਾਲ ਵੀ ਤਾਰਾਂ ਜੁੜਦੀਆਂ, ਕਿੱਥੋਂ ਜਿਹੜਾ ਇਹਦੇ ਲਈ ਮਟੀਰੀਅਲ ਹੈ, ਕਿੱਥੋਂ ਤਰਲ ਪਦਾਰਥ ਹੈ ਜਿਹੜਾ ਮੌਤਾਂ ਦਾ ਕਾਰਨ ਬਣਿਆ, ਉਹ ਸਾਰੇ ਮਾਮਲੇ ਤਹਿ ਤੱਕ ਜਾਣ ਦੀ ਜ਼ਰੂਰਤ ਹੈ। ਔਰ ਇਹ ਜਿਹੜੇ ਤੰਦਾਂ ਨਾਲ ਜਿਹੜੇ ਸਾਰੇ ਲੋਕ ਜੁੜੇ ਹੋਏ ਆ, ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਪੰਜਾਬ 'ਚ ਇਹ ਪਹਿਲਾ ਮੌਕਾ ਨਹੀਂ, ਇਸ ਤੋਂ ਪਹਿਲਾਂ ਵੀ ਇਹੋ ਜਿਹੀਆਂ ਘਟਨਾਵਾਂ, ਮੰਦਭਾਗੀਆਂ ਘਟਨਾਵਾਂ ਵਾਪਰੀਆਂ। akalidal ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਜਦੋਂ, ਉਸ ਵੇਲੇ ਵੀ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਵਾਪਰੀਆਂ। ਫਿਰ congress ਜਦੋਂ ਸੱਤਾ ਸੀ, ਖਾਸ ਤੌਰ ਤੇ ਕੈਪਟਨ ਅਮਰਿੰਦਰ ਦੇ ਸਮੇਂ ਦੀ ਆਪਾਂ ਗੱਲ ਕਰੀਏ, ਉਸ ਵੇਲੇ ਇਸ ਤੋਂ ਵੀ ਵੱਡਾ ਮੰਦਭਾਗਾ ਕਾਰਾ ਵਾਪਰਿਆ ਸੀ। ਹਾਲਾਂਕਿ ਉਦੋਂ suniljakhar ਆਪ ਵੀ congress ਦੇ ਸੀ, congress ਦੇ ਆਗੂ ਸੀਗੇ। ਤੇ ਹੁਣ ਫੇਰ ਜਾਣੀ punjab 'ਚ ਲਗਾਤਾਰ ਕਈ ਮੌਕੇ ਅਜਿਹੇ ਆ ਗਏ ਜਦੋਂ ਖਾਸ ਤੌਰ ਤੇ ਇੱਦਾਂ ਦੀ ਜ਼ਹਿਰੀਲੀ ਸ਼ਰਾਬ ਉਹਨੇ ਲੋਕਾਂ ਦੀਆਂ ਮੌਤਾਂ ਲਈਆਂ। ਇਸ ਕਰਕੇ ਜਿਹੜਾ punjab ਦੇ ਲੋਕਾਂ 'ਚ ਬੜਾ ਵੱਡਾ ਇੱਕ ਰੋਸ ਹੈ ਕਿ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਮੁੱਖ ਮੰਤਰੀ bhagwantmann ਨੇ ਆਪ ਵੀ ਇਹ ਗੱਲ ਕਹੀ ਹੈ, ਟਵੀਟ ਕਰਕੇ ਕਿਹਾ ਔਰ ਕਾਰਵਾਈ ਵੀ ਹੋ ਰਹੀ ਹੈ ਕਿ ਜਿਹੜੇ ਵੀ ਦੋਸ਼ੀ ਹੈ ਉਹਨਾਂ ਦੇ ਖਿਲਾਫ ਕਤਲ ਦਾ ਮੁਕੱਦਮਾ ਦਰਜ ਕੀਤਾ ਜਾਏਗਾ ਔਰ ਉਸੇ ਤਰੀਕੇ ਨਾਲ ਕਾਰਵਾਈ ਕੀਤੀ ਜਾਏਗੀ ਜਿਵੇਂ ਕਾਤਲਾਂ ਦੇ ਖਿਲਾਫ ਕੀਤੀ ਜਾਣੀ ਚਾਹੀਦੀ ਹੈ, ਤਾਂ ਕਿ ਉਹਨਾਂ ਨੂੰ ਕੋਈ ਮਿਸਾਲੀ ਸਜ਼ਾ ਮਿਲ ਸਕੇ। ਕਿਸ ਤਰ੍ਹਾਂ ਗਰੀਬ ਲੋਕਾਂ ਨੂੰ ਸਸਤੀ ਸ਼ਰਾਬ ਪਿਲਾਉਣ ਦੇ ਨਾਂ ਉੱਤੇ ਮੌਤ ਜਾਂ ਜ਼ਹਿਰ ਵੇਚਿਆ ਜਾਂਦਾ, ਇਹ ਤੋਂ ਵੱਡੇ ਮਾਨਵਤਾ ਦੇ ਦੁਸ਼ਮਣ ਕੋਈ ਹੋ ਨਹੀਂ ਸਕਦੇ ਜੀ।
ਜੀ, ਸੋ ਜਿੱਥੇ ਕਿ ਅਸੀਂ ਗੱਲ ਕਰ ਰਹੇ ਹਾਂ ਕਿ suniljakhar ਅੱਜ ਵਫਦ ਨੂੰ ਮਿਲੇ ਨੇ ਸ਼ਰਾਬ ਮਾਮਲੇ ਤੇ, ਦੂਸਰੇ ਪਾਸੇ ਜਿਹੜੀ ਹੈ aamadmiparty ਜੋਰਾਂ ਸ਼ੋਰਾਂ ਦੇ ਨਾਲ ਸੂਬੇ ਭਰ ਦੇ ਵਿੱਚ ਪ੍ਰਚਾਰ ਕਰ ਰਹੀ ਹੈ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜੀ ਮੁਹਿੰਮ ਨਸ਼ੇ ਵਿਰੁੱਧ ਚਲਾਈ ਗਈ ਹੈ, ਕਿੱਥੋਂ ਤੱਕ ਸਾਰਥਕ ਹੋਵੇਗੀ?
ਦੇਖੋ, ਜਿੱਥੋਂ ਤੱਕ ਨਸ਼ਿਆਂ ਵਿਰੁੱਧ ਮੁਹਿੰਮ ਦਾ ਸਵਾਲ ਹੈ, punjab 'ਚ ਬਹੁਤ ਵੱਡਾ ਇਸ ਮਾਮਲੇ ਤੇ ਯੁੱਧ ਜਿਹੜਾ ਕੰਪੇਨ ਛੇੜੀ ਗਈ ਹੈ। ਇਹਦੇ ਬਾਰੇ ਰਾਜਸੀ ਧਿਰਾਂ ਦਾ ਮਤਭੇਦ ਹੋਣਾ ਸੁਭਾਵਿਕ ਹੋ ਸਕਦੇ ਆ। ਦੂਜੀਆਂ ਪੋਲੀਟੀਕਲ ਪਾਰਟੀਆਂ, ਭਾਜਪਾ ਕੀ ਕਮੈਂਟਸ ਕਰਦੀ ਹੈ, congress ਵਾਲੇ ਕੀ ਕਰਦੇ ਆ, akalidal ਕੀ ਕਹਿੰਦੇ ਆ, ਉਹਨਾਂ ਦਾ ਆਪਣਾ ਇੱਕ ਨਜ਼ਰੀਆ। aamadmiparty ਸਰਕਾਰ ਤੇ ਸਵਾਲ ਚੁੱਕਣੇ ਜਾਂ ਲੈਣੇ ਉਹਨਾਂ ਦਾ ਇੱਕ ਅਧਿਕਾਰ ਹੈ। ਪਰ ਜੇ ਬੀਇੰਗ ਏ ਜਰਨਲਿਸਟ ਮੈਂ ਦੇਖਾਂ ਤਾਂ ਪਿਛਲੇ ਲੰਬੇ ਸਮੇਂ 'ਚ ਜਦੋਂ ਤੱਕ ਨਸ਼ਿਆਂ ਦੇ ਮਾਮਲੇ punjab 'ਚ ਸ਼ੁਰੂ ਹੋਏ ਆ, ਮੌਤਾਂ ਦੀ ਗਿਣਤੀ ਵਧਣ ਲੱਗ ਗਈ ਹੈ। ਚਾਹੇ ਚਿੱਟੇ ਨਸ਼ੇ ਦੀ ਗੱਲ ਕਰ ਲਈਏ, ਸ਼ਰਾਬ ਦੀ ਗੱਲ ਕਰ ਲਈਏ, ਚਾਹੇ ਹੋਰ ਸਿੰਥੈਟਿਕ ਡਰੱਗਸ ਉਹਨਾਂ ਦੀ ਗੱਲ ਕੀਤੀ ਜਾਏ, ਉਹ ਸਾਰਿਆਂ ਦਾ ਜੋ ਵਰਤਾਰਾ ਪਿਛਲੇ ਸਮੇਂ 'ਚ punjab 'ਚ, ਹਾਲਾਂਕਿ ਇੱਕ ਸਰਕਾਰ ਨਹੀਂ, ਜਿੱਦਾਂ ਆਪਾਂ ਪਹਿਲਾਂ ਵੀ ਕਿਹਾ, akalidal ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸਮੇਂ ਇਹ ਰੌਲਾ ਰੱਪਾ ਬਹੁਤ ਵੱਡੀ ਪੱਧਰ ਤੇ ਸ਼ੁਰੂ ਹੋਇਆ ਕਿ punjab ਲਪੇਟਿਆ ਗਿਆ ਨਸ਼ਿਆਂ ਦੀ ਮਾਰ ਦੇ ਵਿੱਚ। ਉਹ ਤੋਂ congress ਪਾਰਟੀ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਉਹਨਾਂ ਨੇ ਵੀ ਇਹੀ ਦਾਅਵੇ ਤੇ ਵਾਅਦੇ ਕੀਤੇ ਕਿ ਅਸੀਂ punjab 'ਚੋਂ ਨਸ਼ੇ ਖਤਮ ਕਰਾਂਗੇ। ਹੁਣ ਆਪਾਂ ਆਪ ਦੀ ਗੱਲ ਕਰ ਰਹੇ ਹਾਂ। ਜਿਹੜੀ ਮੈਂ ਗੱਲ ਦਰਸ਼ਕਾਂ ਨਾਲ ਸਾਂਝੀ ਕਰਨ ਲੱਗਿਆ ਉਹ ਕਿ ਪਿਛਲੀਆਂ ਸਾਰੀਆਂ ਸਰਕਾਰਾਂ ਦੇ ਚੱਲਦਿਆਂ ਵੱਡੀ ਪੱਧਰ ਤੇ ਜੇ ਕੋਈ ਮੁਹਿੰਮ ਛੇੜੀ ਗਈ ਹੈ ਤਾਂ ਮੁੱਖ ਮੰਤਰੀ bhagwantmann ਦੀ ਸਰਕਾਰ ਵੱਲੋਂ ਛੇੜੀ ਗਈ ਹੈ। ਇਹਦੇ ਨਤੀਜੇ ਹੁਣ ਦੇਖੋ ਸੁਭਾਵਿਕ ਹੁੰਦੇ, ਜੇ ਸਰਕਾਰਾਂ ਦੀ ਇੱਕ ਪੋਲੀਟੀਕਲ ਕਮਿਟਮੈਂਟ, ਜਿਹਨੂੰ ਪ੍ਰਤੀਬੱਧਤਾ ਆਪਾਂ ਕਹਿ ਸਕਦੇ ਹਾਂ, ਰਾਜਸੀ ਪ੍ਰਤੀਬੱਧਤਾ, ਉਹਦੇ ਚੱਲਦਿਆਂ ਜਦੋਂ ਕੋਈ ਫੈਸਲੇ ਲਏ ਜਾਂਦੇ ਤਾਂ ਨਤੀਜੇ ਵੀ ਆਉਂਦੇ ਆ। ਜੇ ਤਾਂ ਪੋਲੀਟੀਕਲ ਪਾਰਟੀਆਂ ਜਾਂ ਰਾਜਸੀ ਲੋਕ, ਸਰਕਾਰਾਂ ਹੋਣ, ਸਰਕਾਰਾਂ ਤੋਂ ਬਾਹਰ ਹੋਣ, ਕੇਵਲ ਮੀਡੀਆ 'ਚ ਬਿਆਨਬਾਜ਼ੀ ਕਰਨੀ, ਬਿਆਨ ਦੇਣ, ਸਖਤੀ ਦੀਆਂ ਗੱਲਾਂ ਕਰਨ, ਉਹ ਤਾਂ ਗੱਲਾਂ ਜਿਹੜੀਆਂ ਕੋਲ ਬੈਠਦੀਆਂ ਨਹੀਂ, ਪਰ ਜ਼ਮੀਨੀ ਹਕੀਕਤਾਂ ਤੋਂ ਪਤਾ ਲੱਗਦਾ ਕਿ ਸੰਜੀਦਗੀ ਕਿੰਨੀ ਹੈ। ਦੇਖੋ, ਹੁਣ ਆਪਾਂ ਦੇਖਦੇ ਹਾਂ ਕਿ ਪੂਰੇ ਪੰਜਾਬ 'ਚ ਇਸ ਵੇਲੇ ਸਭ ਤੋਂ ਵੱਡੀ ਕੋਈ ਗੱਲ, ਕੋਈ ਮੁਹਿੰਮ ਚੱਲ ਰਹੀ ਹੈ ਤਾਂ ਨਸ਼ਾ ਵਿਰੋਧੀ ਮੁਹਿੰਮ ਹੈ। ਜੇ ਆਪਾਂ ਇੱਕ ਦਿਨ ਪਹਿਲਾਂ ਦੀ ਵੀ ਗੱਲ ਕਰੀਏ ਤਾਂ ਪੰਜਾਬ ਦੇ 117 ਵਿਧਾਨ ਸਭਾ ਹਲਕੇ ਹੈ। 117 ਵਿਧਾਨ ਸਭਾ ਹਲਕਾ, ਸਾਰੇ ਹਲਕਿਆਂ 'ਚ, ਚਾਹੇ ਉੱਥੋਂ ਦਾ ਕੋਈ ਵਿਧਾਇਕ ਹੈ, ਚਾਹੇ ਕੈਬਨਿਟ ਮੰਤਰੀ ਹੈ, ਮੁੱਖ ਮੰਤਰੀ ਹੈ, ਹੋਰ ਆਗੂ ਨੇ, ਸਾਰਿਆਂ ਵੱਲੋਂ ਜਿਹੜੀ ਹੈਗੀ ਆਪਾਂ ਯਾਤਰਾ ਕੀਤੀਆਂ ਗਈਆਂ ਔਰ ਨਸ਼ਿਆਂ ਵਿਰੁੱਧ ਮੁਹਿੰਮ 'ਚ ਇੱਕ ਜਲੂਸ ਕੱਢੇ ਗਏ, ਹੋਕਾ ਦਿੱਤਾ ਗਿਆ ਕਿ ਪੰਜਾਬ 'ਚੋਂ ਨਸ਼ਿਆਂ ਦਾ ਆਪਾਂ ਕਿਸ ਕਦਰ ਖਾਤਮਾ ਕਰਨਾ, ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੀ ਪੰਜਾਬ 'ਚ ਕੋਈ ਥਾਂ ਨਹੀਂ ਤੇ ਨਾ ਹੀ ਪੰਜਾਬ 'ਚੋਂ ਰਹਿ ਸਕਦੇ ਹੈ। ਸੋ ਵੱਡੀ ਪੱਧਰ ਤੇ ਜਿਹੜਾ ਯੁੱਧ ਛੇੜਿਆ ਗਿਆ, ਉਮੀਦ ਕਰਦੇ ਹਾਂ ਕਿ ਉਹਦਾ ਇੰਪੈਕਟ ਵੀ ਨਜ਼ਰ ਆਏਗਾ। ਹਾਲਾਂਕਿ ਜਿਹੜੀ ਇਹ ਬਿਮਾਰੀ ਹੈ, ਅਲਾਮਤ ਹੈ, ਕੋਈ ਰਾਤੋਂ ਰਾਤ ਨਹੀਂ ਆਈ, ਪਿਛਲੇ ਦਹਾਕਿਆਂ 'ਚੋਂ ਲੰਬੇ ਸਮੇਂ ਤੋਂ ਆਈ ਹੈ। ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਮੀਡੀਆ ਨਾਲ ਨਾਲ ਹੁਣ ਵੀ ਕਿਧਰੇ ਨਾ ਕਿਧਰੇ ਮੈਂ ਦੇਖ ਰਿਹਾ ਸੀ ਭਵਾਨੀਗੜ੍ਹ 'ਚ ਇੱਕ ਨੌਜਵਾਨ ਦੀ ਕੱਲ੍ਹ ਦੀ ਇਦਾਂ ਦੀ ਦਰਦਨਾਕ ਮੌਤ ਹੋਈ ਹੈ, ਨਸ਼ੇ ਦੀ ਸਿਰਿੰਜ ਵਗੈਰਾ ਉਹਦੀ ਬਾਂਹ 'ਚ ਲੱਗੀ, ਉਸੇ ਤਰੀਕੇ ਨਾਲ ਰਹਿ ਗਈ, ਛੋਟੀ ਉਮਰ ਦਾ, ਨਸ਼ੇ ਦੀ ਭੇਂਟ ਚੜ੍ਹ ਗਿਆ। ਇਹ ਸਾਰਾ ਕੁਝ ਵਾਪਰ ਰਿਹਾ ਨੇ, ਬਹੁਤ ਵੱਡਾ ਚੈਲੰਜ ਹੈ, ਚੁਣੌਤੀ ਹੈ ਇਸ ਦੇ ਖਿਲਾਫ। ਹੁਣ ਜਿਹੜੀਆਂ ਦੂਜੀਆਂ ਰਾਜਸੀ ਧਿਰਾਂ, ਸਵਾਲ ਇਹ ਉੱਠਦਾ ਹੈ ਕਿ ਉਹ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੰਪੇਨ ਸ਼ੁਰੂ ਕੀਤੀ ਗਈ ਹੈ, ਉਹਦੇ ਤੇ ਸਵਾਲ ਉਠਾਉਂਦੇ ਆ। ਵੱਡਾ ਸਵਾਲ ਇਹ ਵੀ ਹੈ ਕਿ ਪਿਛਲੀਆਂ ਸਰਕਾਰਾਂ ਜਿਨ੍ਹਾਂ ਰਾਜਸੀ ਆਗੂਆਂ ਨੇ ਹੰਢਾਈਆਂ, ਜਿੰਨੀਆਂ ਪਾਰਟੀਆਂ ਨੇ ਹੰਢਾਈਆਂ, ਉਹਨਾਂ ਦੀ ਜ਼ਿੰਮੇਵਾਰੀ ਤਾਂ ਕੋਈ ਬਣਦੀ ਸੀ। ਹੁਣ ਜੇ ਮੌਜੂਦਾ ਸਰਕਾਰ ਨੇ ਇਸ ਦੇ ਖਿਲਾਫ ਕੋਈ ਕੰਪੇਨ ਦਾ ਮੁਹਿੰਮ ਸ਼ੁਰੂ ਕਰਤੀ ਹੈ, ਆਪਾਂ ਦੇਖੋ ਜਰਨਲਿਸਟ ਹਾਂ, ਆਪਾਂ ਦੇਖਦੇ ਹਾਂ, ਚਾਹੇ ਇਲੈਕਟ੍ਰੋਨਿਕ ਮੀਡੀਆ ਹੋਵੇ, ਚਾਹੇ ਪ੍ਰਿੰਟ ਮੀਡੀਆ ਹੋਵੇ, ਵੱਡੀ ਗਿਣਤੀ 'ਚ ਪ੍ਰਿੰਟ ਤੇ ਇਲੈਕਟ੍ਰੋਨਿਕ ਮੀਡੀਆ ਇਹਨਾਂ ਗੱਲਾਂ ਨਾਲ ਭਰਿਆ ਪਿਆ, ਨਸ਼ਿਆਂ ਦੇ ਖਿਲਾਫ ਮੁਹਿੰਮ, ਮੰਤਰੀਆਂ ਦੀ ਗੱਲ ਕਰ ਲਈਏ। ਹੁਣ ਇੱਕ ਕੱਲ੍ਹ ਮੀਡੀਆ 'ਚ ਇੱਕ ਰਿਪੋਰਟ ਸੀ ਕਿ ਜੀ ਘੱਟੋ ਘੱਟ 2 ਲੱਖ ਲੋਕਾਂ ਤੋਂ ਵਧੇਰੇ ਲੋਕਾਂ ਨੇ ਕੱਲ੍ਹ ਦੀ ਜਿਹੜੀ ਮੁਹਿੰਮ ਹੈ ਪੰਜਾਬ ਪੱਧਰ ਤੇ ਉਹਦੇ ਵਿੱਚ ਪਾਰਟਿਸਪੇਟ ਕੀਤਾ। ਹੁਣ ਜਿਹੜੇ ਲੋਕ ਪਾਰਟਿਸਪੇਟ ਕਰ ਰਹੇ ਹੈ, ਜੁਆਇਨ ਕਰ ਰਹੇ ਹੈ, ਮੈਸੇਜ ਆ ਰਹੇ, ਰੈਲੀਆਂ ਜਾ ਰਹੀਆਂ, ਮੀਟਿੰਗਾਂ ਹੋ ਰਹੀਆਂ, ਸਹੁੰਆਂ ਚੁਕਾਈਆਂ ਜਾ ਰਹੀਆਂ ਪੰਚਾਇਤਾਂ ਨੂੰ, ਸਮਾਜ ਸੇਵੀਆਂ ਨੂੰ, ਉਹਦਾ ਇੱਕ ਸੁਨੇਹਾ ਤਾਂ ਜਾਏਗਾ ਨਾ। ਹੋਰ ਲੜਾਈ ਕਿਸ ਤਰ੍ਹਾਂ ਹੁੰਦੀ ਹੈ? ਕੋਈ ਲੜਾਈ ਇਹ ਤੇ ਹੈ ਨਹੀਂ ਕਿ ਇਸ ਤਰੀਕੇ ਨਾਲ ਕੇਵਲ ਬਿਆਨਬਾਜ਼ੀ ਨਾਲ, ਜ਼ਮੀਨੀ ਹਕੀਕਤ ਇਹੀ ਹੈ ਤੁਸੀਂ ਆਮ ਲੋਕਾਂ ਨੂੰ, ਹੁਣ ਆਪਾਂ ਇਹੀ ਦੇਖ ਰਹੇ ਹਾਂ ਕਿ ਦੋ ਪੱਧਰ ਤੇ ਲੜਾਈ ਲੜੀ ਜਾ ਰਹੀ ਹੈ। ਇੱਕ ਪ੍ਰਸ਼ਾਸਕੀ ਪੱਧਰ ਹੈ। ਪ੍ਰਸ਼ਾਸਕੀ ਪੱਧਰ ਕੀ ਹੈ ਕਿ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ।
ਕਿਤੇ ਪੀਲਾ ਪੰਜਾ ਚੱਲ ਰਿਹਾ, ਕਿਤੇ ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ, ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ, ਉਹਨਾਂ ਕੋਲੋਂ ਜੋ ਵੀ ਇਦਾਂ ਦਾ ਗੈਰ ਕਾਨੂੰਨੀ ਸਮਾਨ ਹੈ, ਵਸਤੂਆਂ ਫੜੀਆਂ ਜਾ ਰਹੀਆਂ, ਜੇਲ੍ਹਾਂ ਸੁੱਟੇ ਜਾ ਰਹੇ ਹੈ, ਕੇਸ ਬਣਾਏ ਜਾ ਰਹੇ ਹੈ। ਇਹ ਹੈ ਪ੍ਰਸ਼ਾਸਕੀ ਮਾਮਲਾ। ਪੋਸਟਰ ਲਾਏ ਜਾ ਰਹੇ ਨੇ ਦੀਵਾਰਾਂ ਤੇ। ਕਾਫੀ ਇਹ ਵੀ ਕਿਹਾ ਜਾ ਰਿਹਾ ਕਿ ਨਸ਼ਾ ਤਸਕਰ ਕਿ ਰੂਪੋਸ਼ ਹੋ ਗਿਆ, ਪੰਜਾਬ ਛੱਡ ਕੇ ਦੌੜ ਗਿਆ, ਉਹਨਾਂ ਦੀਆਂ ਗ੍ਰਿਫਤਾਰੀਆਂ ਦੀ ਵੀ ਕੋਸ਼ਿਸ਼ ਹੋ ਰਹੀ ਹੈ। ਇੱਕ ਇਹ ਹੈ ਪ੍ਰਸ਼ਾਸਕੀ ਮੁਹਿੰਮ, ਦੂਜੀ ਹੈ ਸਮਾਜਿਕ ਪੱਧਰ ਦੀ। ਅਸੀਂ ਬੀਇੰਗ ਏ ਜਰਨਲਿਸਟ ਇਹ ਕਹਿ ਸਕਦੇ ਹਾਂ ਕਿ ਪ੍ਰਸ਼ਾਸਕੀ ਉਪਰਾਲਾ ਆਪਣੀ ਜਗ੍ਹਾ ਤੇ ਵਾਜਬ ਹੋ ਸਕਦਾ ਹੋਏਗਾ, ਪਰ ਜਦ ਤੱਕ ਸਮਾਜਿਕ ਪੱਧਰ ਤੇ ਕੋਈ ਮੁਹਿੰਮ ਨਹੀਂ ਚਲਾਈ ਜਾਂਦੀ, ਤਦ ਤੱਕ ਕਾਮਯਾਬੀ ਮਿਲ ਨਹੀਂ ਸਕਦੀ। ਸੋ ਹੁਣ ਸਮਾਜਿਕ ਪੱਧਰ ਤੇ ਵੱਡੇ ਪੱਧਰ ਤੇ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ, ਪਦ ਯਾਤਰਾ, ਮੀਟਿੰਗਾਂ, ਰੈਲੀਆਂ, ਸਹੁੰ ਚੁਕਾਉਣ ਦੇ ਪ੍ਰੋਗਰਾਮ, ਮੇਰਾ ਖਿਆਲ ਹੈ ਕਿ ਇਹਦਾ ਵੀ ਇੱਕ ਪੋਜ਼ਿਟਿਵ ਇੰਪੈਕਟ ਜਾਏਗਾ। ਕਿਸੇ ਹੱਦ ਤੱਕ ਨਸ਼ਿਆਂ ਨੂੰ ਆਉਣ ਵਾਲੇ ਦਿਨਾਂ 'ਚ ਠੱਲ ਪੈਂਦੀ ਨਜ਼ਰ ਆਏਗੀ ਔਰ ਦੇਖਿਆ ਜਾਏਗਾ ਕਿ ਜੋ ਸਰਕਾਰ ਦਾ ਦਾਅਵਾ ਹੈ, ਉਹਦੇ ਤੇ ਆਪਾਂ ਫੇਰ ਇਸ ਮਾਮਲੇ ਤੇ ਪੁਨਰਵਿਚਾਰ ਕਰਾਂਗੇ ਕਿ ਜਿਹੜੀ ਮੁਹਿੰਮ ਚੱਲੀ ਹੈ, ਕਿੰਨਾ ਕੁ ਇੰਪੈਕਟ ਪਿਆ ਔਰ ਜਿਹੜੇ ਵਿਰੋਧੀ ਧਿਰਾਂ ਦੇ ਦਾਅਵੇ ਆ, ਉਹਨਾਂ 'ਚ ਕਿੰਨਾ ਕੁ ਦਮ ਹੈ। ਜੀ।
ਜੀ, ਸੋ ਅਸੀਂ ਅਗਲੀ ਖਬਰ ਵੱਲ ਵਧਦੇ ਹਾਂ, ਜਿੱਥੇ ਕਿ ਚਰਨਜੀਤ ਸਿੰਘ ਚੰਨੀ, ਜੋ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਨੂੰ ਹੁਣ ਸੰਸਦ ਰਤਨ ਅਵਾਰਡ ਦਿੱਤਾ ਜਾਏਗਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਕਿ ਉਹਨਾਂ ਦੇ ਅਜਿਹੇ ਕਿਹੜੇ-ਕਿਹੜੇ ਕੰਮ ਨੇ ਜਿਹੜੇ ਉਹਨਾਂ ਨੇ ਕੀਤੇ ਨੇ, ਜਿਸ ਦੇ ਵਜੋਂ ਉਹਨਾਂ ਨੂੰ ਇਹ ਅਵਾਰਡ ਦਿੱਤਾ ਜਾ ਰਿਹਾ ਹੈ?
ਦੇਖੋ, ਪਿਛਲੇ ਸਮੇਂ 'ਚ ਜੇ ਆਪਾਂ ਦੇਖੀਏ ਪੋਲੀਟੀਕਲ ਤੌਰ ਤੇ ਕੋਈ ਨਾਂ ਜਿਹੜੇ ਪੰਜਾਬ ਦੀ ਰਾਜਨੀਤੀ 'ਚ ਉੱਭਰ ਕੇ ਸਾਹਮਣੇ ਆਏ, ਜਿੱਦਾਂ ਪਿਛਲਾ ਵੱਡਾ ਨਾਂ ਸੀ ਪ੍ਰਕਾਸ਼ ਸਿੰਘ ਬਾਦਲ ਦਾ, ਕੈਪਟਨ ਅਮਰਿੰਦਰ ਦਾ, suniljakhar ਦੀ ਆਪਾਂ ਗੱਲ ਕਰਕੇ ਹਟੇ ਹਾਂ, ਨਵਜੋਤ ਸਿੱਧੂ ਦੀ ਗੱਲ ਕਰਦੇ ਹਾਂ, ਇੱਦਾਂ ਹੀ ਕੋਈ ਹੋਰ ਨਾਂ ਪਿਛਲੇ ਸਮੇਂ ਜਿਹੜੇ ਉੱਭਰੇ, congress ਦੇ ਪ੍ਰਧਾਨ ਰਹੇ rajawarring ਜਿਹੜੇ ਹੈਗੇ ਆ, ਕੋਈ ਕੈਬਨਿਟ ਮੰਤਰੀ ਹੋ ਸਕਦੇ ਆ, ਹੋਰ ਇਸ ਤਰ੍ਹਾਂ ਦੇ ਕਈ ਪਾਰਟੀਆਂ ਦੇ ਵੱਖ-ਵੱਖ ਆਗੂ ਹੋ ਸਕਦੇ ਆ। ਪਰ ਮੈਂ ਜਿਹੜੀ ਗੱਲ ਕਹਿ ਰਿਹਾ ਉਹ ਇਹ ਹੈ ਕਿ ਚਰਨਜੀਤ ਸਿੰਘ ਚੰਨੀ ਸਾਰਿਆਂ ਚੋਂ ਉੱਭਰ ਕੇ ਕਾਫੀ ਅੱਗੇ ਇੱਕ ਨਾਂ ਆਇਆ, ਜਿਹੜੇ ਪੰਜਾਬ ਦੇ ਚਾਹੇ ਉਹਨਾਂ ਨੂੰ ਕੁਝ ਸਮਾਂ ਮਿਲਿਆ, ਮੁੱਖ ਮੰਤਰੀ ਬਣੇ। ਮੁੱਖ ਮੰਤਰੀ ਬਣਨ ਦੇ ਸਾਰ ਹੀ ਉਹਨਾਂ ਨੇ ਜਿਹੜਾ ਮੁਹਿੰਮ ਚਲਾਈ, ਆਮ ਲੋਕਾਂ ਨਾਲ ਮੁਲਾਕਾਤ, ਆਮ ਲੋਕਾਂ ਦੀਆਂ ਗੱਲਾਂ, ਹਾਲਾਂਕਿ ਵਿਰੋਧੀ ਧਿਰਾਂ ਵੱਲੋਂ ਉਹਨਾਂ ਤੇ ਕਟਾਕਸ਼ ਵੀ ਕੀਤੇ ਗਏ, ਸਵਾਲ ਵੀ ਕੀਤੇ ਗਏ। ਇੱਕ ਉਹਨਾਂ ਦਾ ਇੱਕ ਆਪਣੀ ਕਾਰਜਸ਼ੈਲੀ ਹੈ, ਜਿਸ ਢੰਗ ਨਾਲ ਜਿੱਦਾਂ ਲੋਕੀ ਐਗਜ਼ਾਮਪਲ ਦਿੱਤੇ ਉਹਨਾਂ ਨੇ, ਕਿਤੇ ਮੱਝ ਦੇ ਜਿਹੜੀ ਹੈਗੀ ਧਾਰ ਕੱਢ ਰਹੇ ਹੈ, ਕਿਤੇ ਬੱਕਰੀ ਦੇ ਦੁੱਧ ਦੀ ਧਾਰ ਕੱਢ ਰਹੇ ਹੈ, ਕਿਤੇ ਹੋਰ ਇਹਦੇ ਕਿਤੇ ਮੰਜਾ ਬੁਣ ਰਹੇ ਹੈ, ਕਿਤੇ ਆਮ ਲੋਕਾਂ 'ਚ ਬੈਠ ਕੇ ਗੱਲਾਂ ਬਾਤਾਂ ਕਰ ਰਹੇ, ਸੱਥਾਂ 'ਚ ਜਾ ਰਹੇ ਹੈ। ਚਰਨਜੀਤ ਚੰਨੀ ਆਪਣੇ ਆਪ ਨਾਲ ਇੱਕ ਵੱਖਰੀ ਕਿਸਮ ਦਾ, ਨਿਵੇਕਲੀ ਕਿਸਮ ਦਾ ਰਾਜਸੀ ਆਗੂ ਦੇ ਤੌਰ ਤੇ ਇੱਕ ਚਿਹਰਾ ਉੱਭਰ ਕੇ ਸਾਹਮਣੇ ਆਇਆ ਔਰ ਸੰਜੀਦਗੀ ਨਾਲ ਦੇਖੋ ਪਾਰਲੀਮੈਂਟ ਦੇ ਵਿੱਚ ਜਾ ਕੇ ਵੀ ਉਹਨਾਂ ਨੇ ਜਿਹੜੇ ਕੰਮ ਕੀਤੇ ਹੈ, ਹੁਣ ਕੌਮੀ ਪੱਧਰ ਦੀਆਂ ਜਿਹੜੀਆਂ ਉੱਥੇ ਸੰਸਦੀ ਕਮੇਟੀਆਂ ਹੁੰਦੀਆਂ, ਉਹਨਾਂ ਕਮੇਟੀ ਦੇ ਚੇਅਰਮੈਨ ਵੀ ਹੈ, ਉਹਨਾਂ ਦੇ ਕੰਮ ਦੇ ਚੱਲਦੇ ਹੀ ਉਹਨਾਂ ਦੀ ਚੋਣ ਕੀਤੀ ਗਈ ਹੈ ਕਿ ਸੰਸਦ ਰਤਨ ਦੇ ਤੌਰ ਤੇ ਉਹਨਾਂ ਨੂੰ ਅਵਾਰਡ ਜਿਹੜਾ ਹੈਗਾ ਦਿੱਤਾ ਜਾਏਗਾ।
ਪਿਛਲੇ 16 ਸਾਲਾਂ ਬਾਅਦ ਪਹਿਲੀ ਵਾਰ ਕੋਈ ਪੰਜਾਬ ਦਾ ਜਿਹੜਾ ਇਦਾਂ ਦਾ ਜਿਹੜਾ ਪਾਰਲੀਮੈਂਟ ਮੈਂਬਰ ਹੈ, ਜਿਨ੍ਹਾਂ ਨੂੰ ਸੰਸਦ ਰਤਨ ਦਾ ਅਵਾਰਡ ਦੇ ਕੇ ਨਵਾਜਿਆ ਜਾਏਗਾ। ਮੈਂ ਸਮਝਦਾ ਚਰਨਜੀਤ ਚੰਨੀ ਲਈ ਤਾਂ ਮਾਣ ਵਾਲੀ ਗੱਲ ਹੈ ਹੀ ਹੈ, ਪੰਜਾਬ ਦੇ ਪੋਲਿਟਿਕਸ ਸਿਸਟਮ ਦੇ ਲਈ ਵੀ ਸਨਮਾਨ ਵਾਲੀ ਤੇ ਮਾਣ ਵਾਲੀ ਗੱਲ ਹੈ ਕਿ ਚਰਨਜੀਤ ਚੰਨੀ ਨੂੰ ਪਾਰਲੀਮੈਂਟ ਦੇ ਪੱਧਰ ਤੇ, ਕੌਮੀ ਪੱਧਰ ਤੇ ਸੰਸਦ ਰਤਨ ਦੇ ਅਵਾਰਡ ਨਾਲ ਨਵਾਜਿਆ ਜਾ ਰਿਹਾ। ਔਰ ਨਿਵੇਕਲਾ, ਜਿੱਦਾਂ ਕਿ ਨਿਵੇਕਲਾ ਆਗੂ ਹੈ, ਜ਼ਮੀਨੀ ਹਕੀਕਤਾਂ ਨਾਲ ਜੁੜਿਆ ਹੋਇਆ ਨੇਤਾ ਹੈ। ਜੀ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਹੁਣ ਸਮਾਂ ਹੋ ਚੱਲਿਆ ਜੀ ਆਪ ਜੀ ਤੋਂ ਆਗਿਆ ਲੈਣ ਦਾ। ਤੁਸੀਂ ਸਾਡੇ ਪ੍ਰੋਗਰਾਮ ਵਿੱਚ ਜੁੜੇ ਹੋ, ਇਹਨਾਂ ਅਹਿਮ ਮੁੱਦਿਆਂ ਤੇ, ਪੰਜਾਬ ਦੇ ਅਹਿਮ ਮੁੱਦਿਆਂ ਤੁਸੀਂ ਡੂੰਘਾਈ ਨਾਲ ਵਿਚਾਰ ਚਰਚਾ ਕੀਤੀ ਹੈ, ਉਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਸੋ ਅਸੀਂ ਉਮੀਦ ਕਰਦੇ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ। ਸੋ ਅਸੀਂ ਇਸੀ ਉਮੀਦ ਦੇ ਨਾਲ ਅੱਗੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਇਸ ਦੇ ਨਾਲ ਤੁਸੀਂ ਮੈਨੂੰ ਆਗਿਆ, ਧੰਨਵਾਦ।